ਨਤੀਜੇ ਹੋਣਗੇ ਦੋ ਹਜ਼ਾਰ ਚੌਵੀ ਲੋਕ ਸਭਾ ਦੇ?
ਦੇਖੋ ਜੀ, ਲੋਕਾਂ ਦੇ ਵਿੱਚ ਬੜਾ ਵੱਡਾ ਰਿਸਪੌਂਸ ਹੈ। ਅੱਜ ਹੀ ਜੋ ਇਲੈਕਸ਼ਨ ਚਾਲੂ ਕੀਤਾ ਜਾ ਕੇ ਨੋਮੀਨੇਸ਼ਨ ਪੇਪਰ ਜਾਰੀ ਅ, ਭਰੇ ਨੇ ਤੇ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜੋਸ਼ ਹੈ, ਔਰ ਮੈਂ ਇਹ ਦਾਅਵੇ ਦੇ ਨਾਲ ਕਹਿ ਸਕਦਾ ਕਿ ਕਾਂਗਰਸ ਪਾਰਟੀ ਬੜੀ ਚੰਗੀਆਂ ਵੋਟਾਂ ਦੇ ਨਾਲ ਜਿੱਤੇਗੀ। ਔਰ ਜਦੋਂ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ, ਚਾਰ ਤਰੀਕ ਨੂੰ ਰਿਜ਼ਲਟ ਆਏਗਾ ਔਰ ਇੰਡੀਆ ਅਲਾਈਅੰਸ ਦੇ ਵਿੱਚ ਜਾ ਕੇ ਜੋ ਸ਼ੇਰ ਸਿੰਘ ਘੁਬਾਇਆ ਦੀ ਵੋਟ ਉੱਥੇ ਭਾਰਤ ਸਰਕਾਰ ਤੇ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ ਕੰਮ ਦੇਗੀ।
ਮੌਕੇ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਤਾਂ ਬ- ਬਹੁਤ ਵੱਡੀ ਜਿੱਤ ਦਾ ਦਾਅਵਾ ਕਰਦੇ ਨੇ।
ਦੇਖੋ ਜੀ, ਉਹਨਾਂ ਨੇ ਲੋਕਾਂ ਦੇ ਨਾਲ ਉਹਨਾਂ ਨੇ ਫਰਾਡ ਕੀਤਾ, ਝੂਠ ਮਾਰ ਕੇ ਵੋਟਾਂ ਲੈ ਲਈਆਂ, ਇੱਕ ਵੀ ਕੰਮ ਉਹਨਾਂ ਨੇ ਨਹੀਂ ਕੀਤਾ। ਔਰ ਦਿੱਲੀ ਵਾਲਿਆਂ ਨੇ ਜਿੰਨੀ ਬੇਰੁਜ਼ਗਾਰੀ ਤੇ ਅਨਐਮਪਲੋਇਮੈਂਟ ਤੇ ਨਾਲ ਜੋ ਇਸ ਵੇਲੇ ਮਹਿੰਗਾਈ ਹੈ, ਔਰ ਚਾਹੇ ਪੰਜਾਬ ਸਰਕਾਰ ਹੈ, ਦੋਨੋਂ ਸਰਕਾਰਾਂ ਨੇ ਕਚੁੰਬਰ ਕੱਢ ਕੇ ਰੱਖਤਾ ਸਾਰੇ ਪੰਜਾਬ ਦਾ ਔਰ ਦੇਸ਼ ਦਾ। ਲੋਕ ਇਸ ਵੇਲੇ ਉਡੀਕ ਰਹੇ ਨੇ ਕਿ ਜਲਦੀ ਵੋਟਾਂ ਪੈਣ ਔਰ ਇਹਨਾਂ ਗਵਰਨਮੈਂਟਾਂ ਨੂੰ ਫਾਰਗ ਕਰੀਏ ਤੇ ਇੱਥੇ ਕਾਂਗਰਸ ਦੀ ਗਵਰਨਮੈਂਟ ਬਣਾਈਏ ਤੇ ਸ਼ੇਰ ਸਿੰਘ ਘੁਬਾਇਆ ਨੂੰ ਇੱਥੋਂ ਦਾ ਐਮਪੀ ਬਣਾਈਏ।
JOSAN ਸਾਹਿਬ, ਪੰਜਾਬ ਦੀਆਂ ਤੇਰਾਂ ਸੀਟਾਂ ਚੋਂ ਕਿੰਨੀਆਂ ਸੀਟਾਂ ਦੇ ਜਿੱਤ ਦਾ ਦਾਅਵਾ ਕਰਦੇ ਹੋ?
ਦੇਖੋ ਜੀ, ਅਸੀਂ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ। ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਔਰ ਕਿਉਂਕਿ ਭਗਵੰਤ ਸਿੰਘ ਮਾਨ ਤਾਂ ਕਹਿੰਦਾ ਸੀ ਕਿ ਤੇਰਾਂ ਜ਼ੀਰੋ, ਪਰ ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਭਗਵੰਤ ਸਿੰਘ ਮਾਨ ਦੀ ਜਿਹੜੀ ਜ਼ੀਰੋ ਹੋਏਗੀ ਔਰ ਸਾਡੀਆਂ ਤੇਰਾਂ ਹੋਣਗੀਆਂ।